Rahul Gandhi ਨੇ ਟਵੀਟ ਕਰਕੇ ਅਹਿਮ ਮੁੱਦਾ ਚੁੱਕਿਆ ਹੈ। ਉਹਨਾਂ ਨੇ ਸਿਸਟਮ 'ਚ ਔਰਤਾਂ ਦੀ ਹਿੱਸੇਦਾਰੀ ਬਾਰੇ ਟਵੀਟ ਕੀਤਾ ਹੈ। ਮਹਿਲਾ ਰਾਖਵੇਂਕਰਨ ਨੂੰ ਵੀ ਤੁਰੰਤ ਲਾਗੂ ਕਰਨ ਦੀ ਗੱਲ ਆਖੀ ਹੈ। ਉਹਨਾਂ ਨੇ ਟਵੀਟ 'ਚ ਲਿਖਿਆ, ਅੱਜ ਵੀ ਤਿੰਨ ਵਿੱਚੋਂ ਇੱਕ ਔਰਤ ਹੀ ਕਿਉਂ ਨੌਕਰੀ ਕਰਦੀ ਹੈ? ਦਸ ਸਰਕਾਰੀ ਨੌਕਰੀਆਂ ਵਿੱਚੋਂ ਸਿਰਫ ਇੱਕ ਔਰਤ ਹੀ ਕਿਉਂ? ਕੀ ਭਾਰਤ ਵਿੱਚ ਔਰਤਾਂ ਦੀ ਆਬਾਦੀ ਪੰਜਾਹ ਫੀਸਦੀ ਨਹੀਂ ਹੈ? ਕੀ ਹਾਇਰ ਸੈਕੰਡਰੀ ਅਤੇ ਉੱਚ ਸਿੱਖਿਆ ਵਿੱਚ ਔਰਤਾਂ ਦੀ ਮੌਜੂਦਗੀ ਪੰਜਾਹ ਫੀਸਦੀ ਨਹੀਂ ਹੈ? ਜੇਕਰ ਅਜਿਹਾ ਹੈ ਤਾਂ ਸਿਸਟਮ ਵਿੱਚ ਉਹਨਾਂ ਦੀ ਹਿੱਸੇਦਾਰੀ ਇੰਨੀ ਘੱਟ ਕਿਉਂ ਹੈ? Congress ਚਾਹੁੰਦੀ ਹੈ ਅੱਧੀ ਆਬਾਦੀ, ਪੂਰਾ ਅਧਿਕਾਰ। ਅਸੀਂ ਸਮਝਦੇ ਹਾਂ ਕਿ ਔਰਤ ਦੀ ਸਮਰੱਥਾ ਦਾ ਪੂਰਾ ਉਪਯੋਗ ਤਾਂ ਹੀ ਹੋਵੇਗਾ ਜਦੋਂ ਦੇਸ਼ ਨੂੰ ਚਲਾਉਣ ਵਾਲੀ ਸਰਕਾਰ ਵਿੱਚ ਔਰਤਾਂ ਦਾ ਬਰਾਬਰ ਦਾ ਯੋਗਦਾਨ ਹੋਵੇਗਾ। ਇਸ ਲਈ Congress ਨੇ ਫੈਸਲਾ ਕੀਤਾ ਹੈ ਕਿ ਸਾਰੀਆਂ ਨਵੀਆਂ ਸਰਕਾਰੀ ਨੌਕਰੀਆਂ ਵਿੱਚ ਅੱਧੀ ਭਰਤੀ ਔਰਤਾਂ ਲਈ ਰਾਖਵੀਂ ਹੋਣੀ ਚਾਹੀਦੀ ਹੈ। ਅਸੀਂ ਸੰਸਦ ਅਤੇ ਵਿਧਾਨ ਸਭਾ ਵਿੱਚ ਮਹਿਲਾ ਰਾਖਵੇਂਕਰਨ ਨੂੰ ਤੁਰੰਤ ਲਾਗੂ ਕਰਨ ਦੇ ਪੱਖ ਵਿੱਚ ਵੀ ਹਾਂ। ਸੁਰੱਖਿਅਤ ਆਮਦਨ, ਸੁਰੱਖਿਅਤ ਭਵਿੱਖ, ਸਥਿਰਤਾ ਅਤੇ ਸਵੈਮਾਨ ਵਾਲੀਆਂ ਔਰਤਾਂ ਹੀ ਸਮਾਜ ਦੀ ਸ਼ਕਤੀ ਬਣ ਜਾਣਗੀਆਂ। ਪੰਜਾਹ ਫੀਸਦੀ ਸਰਕਾਰੀ ਅਹੁਦਿਆਂ ਤੇ ਔਰਤਾਂ ਦੇ ਹੋਣ ਨਾਲ ਦੇਸ਼ ਦੀ ਹਰ ਔਰਤ ਨੂੰ ਤਾਕਤ ਮਿਲੇਗੀ ਅਤੇ ਸ਼ਕਤੀਸ਼ਾਲੀ ਔਰਤਾਂ ਭਾਰਤ ਦੀ ਕਿਸਮਤ ਬਦਲ ਦੇਣਗੀਆਂ।